ਪ੍ਰਸ਼ਾਸਨ ਨੂੰ ਵੰਗਾਰਨ ਜਾ ਰਿਹਾ ਅੱਜ ਦੀ ਵੀਡੀਓ ਦੇ ਵਿੱਚ। ਤੁਹਾਡੇ ਵਿੱਚ ਹਿੰਮਤ ਹੈ ਤਾਂ 17 ਤਰੀਕ ਨੂੰ ਸਾਨੂੰ ਦੋਹਾਂ ਨੂੰ ਗ੍ਰਿਫਤਾਰ ਕਰ ਲਿਓ। ਅਸੀਂ ਐਸਐਸਪੀ ਦਫ਼ਤਰ ਆ ਰਹੇ ਹਾਂ ਤੇ ਤੁਹਾਨੂੰ ਬੇਨਕਾਬ ਕਰਾਂਗੇ। ਜੇਕਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਿਓ। ਐਮਐਲਏ ਮੋਗਾ ਨੂੰ ਵੀ ਮੈਂ ਚੈਲੰਜ ਕਰਦਾ ਕਿ ਜੇਕਰ ਤੁਹਾਡੇ 'ਚ ਹਿੰਮਤ ਹੈ ਤਾਂ ਤੁਸੀਂ ਆ ਕੇ ਸਬੂਤ ਵੇਖਿਓ ਤੇ ਜਨਤਾ ਦੀ ਕਚਹਿਰੀ ਦੇ ਵਿੱਚ ਦੱਸਿਓ। ਸਾਹਮਣੇ ਬੈਠ ਕੇ ਗੱਲ ਕਰਾਂਗੇ, ਪੁੱਛੂੰਗਾ ਕਿ ਆਹ ਫਲਾਨਾ ਸਿੰਘ ਤੇਰਾ ਕੀ ਲੱਗਦਾ ਹੈ, ਆਹ ਫਲਾਨਾ ਸਿੰਘ ਤੇਰਾ ਕੀ ਲੱਗਦਾ ਹੈ। ਤੇ ਜ਼ਿਲ੍ਹਾ ਪ੍ਰਧਾਨ ਹਰਮਨ ਬਰਾੜ ਨੂੰ ਵੀ ਚੈਲੰਜ ਕਰਦਾ ਕਿ ਆ ਜੀ ਬਈ, ਤੁਸੀਂ ਯਸ਼ਪਾਲ ਸਿੰਗਲਾ ਨੂੰ ਅਗਵਾ ਕਰਕੇ ਉਹਦੇ ਤੋਂ ਦੋ ਵਾਰ ਬਿਆਨ ਲੈ ਕੇ ਬਦਲਾ ਕੇ ਪਟਵਾਰੀ ਨਿਰਵੈਰ ਸਿੰਘ ਦੇ ਰਾਹੀਂ ਕੀ ਕੀ ਕਰਵਾਇਆ ਹੈ, ਉਹਦਾ ਵੀ ਕੱਲਾ ਕੱਲਾ ਸਬੂਤ ਹੈ। ਸਤਿ ਸ਼੍ਰੀ ਅਕਾਲ ਮੋਗਾ ਵਾਸੀਓ, ਮੇਰੀ ਅੱਜ ਦੀ ਵੀਡੀਓ ਜਿਹੜੀ ਇਹ ਬੜੀ ਅਹਿਮ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 4 ਤਰੀਕ ਨੂੰ, 4 ਅਪ੍ਰੈਲ ਨੂੰ ਮੇਰੇ ਸਾਲਾ ਸਾਹਿਬ ਦਾ ਭੋਗ ਸੀਗਾ, ਉਹਦੀ ਅੰਤਿਮ ਅਰਦਾਸ ਸੀਗੀ ਤੇ ਪ੍ਰਸ਼ਾਸਨ ਦਾ ਜ਼ੋਰ ਉਸ ਦਿਨ ਮੈਨੂੰ ਗ੍ਰਿਫਤਾਰ ਕਰਨ ਤੇ ਲੱਗਿਆ ਹੋਇਆ ਸੀ। ਇੱਕ ਅਜਿਹੇ ਪਰਚੇ ਦੇ ਵਿੱਚ ਜਿਹਦੇ ਵਿੱਚ ਪੌਕਸੋ, ਐਨਡੀਪੀਐਸ ਵਰਗੀਆਂ ਧਾਰਾਵਾਂ, ਪੌਕਸੋ ਦਾ ਮਤਲਬ ਹੁੰਦਾ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਕਰਨਾ, ਐਨਡੀਪੀਐਸ ਦੇ ਵਿੱਚ ਹੁੰਦਾ ਨਸ਼ੇ ਜਿਹੜੇ ਜਿਸ ਤਰ੍ਹਾਂ ਚਿੱਟਾ ਹੈ ਜਾਂ ਬਿਊਪਰੀਨੋਰਫਿਨ ਹੈ ਜਾਂ ਹੋਰ ਜਿਹੜੀਆਂ ਜਾਣੀ ਦੀ ਰਿਸਟ੍ਰਿਕਟਡ ਨਸ਼ੇ ਹੈਗੇ ਆ, ਉਹਨਾਂ ਨੂੰ ਵਰਤਣ ਜਾਂ ਵੇਚਣ ਤੇ ਲੱਗਦੀਆਂ ਉਹ ਧਾਰਾਵਾਂ। ਸੋ ਇਹਨਾਂ ਧਾਰਾਵਾਂ ਦੇ ਵਿੱਚ 3 ਸਾਲ ਤੱਕ ਬੇਲ ਨਹੀਂ ਹੁੰਦੀ ਤੇ ਮੈਂ ਆਪਣੇ ਸਾਲਾ ਸਾਹਿਬ ਦੇ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਵੀ ਨਹੀਂ ਹੋ ਸਕਿਆ। ਉੱਥੇ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਕੇਰਾਂ ਫਿਰ ਮੈਂ ਉੱਥੋਂ ਚਲਾ ਗਿਆ। ਆਉਣਾ ਵੀ ਮੇਰਾ ਬੜਾ ਜ਼ਰੂਰੀ ਸੀ, ਕਿਉਂਕਿ ਇੰਨਾ ਕੁ ਤਾਂ ਮੈਨੂੰ ਰਿਸਕ ਲੈਣਾ ਹੀ ਪੈਣਾ ਸੀ, ਕਿਉਂਕਿ ਉੱਥੇ ਸਾਦੇ ਕੱਪੜਿਆਂ ਦੇ ਵਿੱਚ ਪ੍ਰਸ਼ਾਸਨ ਨੇ ਸੀਆਈਡੀ ਦੇ ਕਰਮਚਾਰੀ ਛੱਡੇ ਹੋਏ ਸੀਗੇ ਤਾਂ ਕਿ ਉਹਨਾਂ ਨੂੰ ਸੂਹ ਮਿਲ ਸਕੇ। ਸੋ ਉਦਣ ਤੋਂ ਲੈ ਕੇ ਅੱਜ 13 ਤਰੀਕ ਹੋ ਗਈ ਹੈ ਤੇ ਅਸੀਂ ਘਰੋਂ ਬੇਘਰ ਹਾਂ, ਕਿਤੇ ਇੱਥੇ ਕਿਤੇ ਉੱਥੇ, ਪਤਾ ਨਹੀਂ ਕੀ ਕੀ ਅਸੀਂ ਸਮਾਂ ਦੇਖਿਆ ਹੈ, ਇਹ ਵੀ ਕਦੇ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਹੁਣ ਮੈਂ ਇਹ ਫੈਸਲਾ ਕਰ ਲਿਆ ਹੈ ਕਿ ਮੈਂ ਪ੍ਰਸ਼ਾਸਨ ਨੂੰ ਵੰਗਾਰਨ ਜਾ ਰਿਹਾ ਅੱਜ ਦੀ ਵੀਡੀਓ ਦੇ ਵਿੱਚ ਕਿ ਜੇਕਰ ਤੁਹਾਡੇ ਵਿੱਚ ਸੱਚਾਈ ਹੈ, ਜੇਕਰ ਤੁਹਾਡੇ ਵਿੱਚ ਦਲੇਰੀ ਹੈ, ਹਿੰਮਤ ਹੈ, ਤਾਂ 17 ਤਰੀਕ ਨੂੰ ਸਾਨੂੰ ਦੋਹਾਂ ਨੂੰ ਗ੍ਰਿਫਤਾਰ ਕਰ ਲਿਓ। ਅਸੀਂ ਐਸਐਸਪੀ ਦਫ਼ਤਰ ਆ ਰਹੇ ਹਾਂ, ਸਾਰੇ ਸਬੂਤ ਲੈ ਕੇ, ਸਾਰੇ ਜੋ ਸਾਡੇ ਕੋਲ ਮੌਜੂਦ ਹੈ, ਤੇ ਤੁਹਾਨੂੰ ਬੇਨਕਾਬ ਕਰਾਂਗੇ। ਜੇਕਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਿਓ। ਤੇ ਮੋਗਾ ਵਾਸੀਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਹਾਂ ਕਿ ਦੇਖੋ, ਮੈਂ ਪਿਛਲੇ 26-27 ਸਾਲ ਤੋਂ ਸਮਾਜ ਸੇਵੀ ਸੰਸਥਾਵਾਂ ਦੇ ਵਿੱਚ ਕੰਮ ਕਰਕੇ ਤੁਹਾਡੇ ਹਰੇਕ ਕੰਮ ਆਉਣ ਦੀ ਕੋਸ਼ਿਸ਼ ਕਰਦਾ ਰਿਹਾ। ਉਹਦੇ ਨਾਲ ਨਾਲ ਜੁਝਾਰੂ ਜਥੇਬੰਦੀਆਂ ਦੇ ਵਿੱਚ ਕੰਮ ਕਰਕੇ ਜਿਹੜਾ ਹੈਗਾ ਤੁਹਾਡੇ ਹੱਕਾਂ ਦੇ ਲਈ ਲੜਦਾ ਵੀ ਰਿਹਾ। ਮੈਨੂੰ ਲੱਗਦਾ ਹੈ ਕਿ ਇਸ ਗੱਲ ਤੋਂ ਕੋਈ ਮੁਨੱਕਰ ਨਹੀਂ ਹੋਊਗਾ ਕਿ ਜਿਹਨੇ ਵੀ ਮੈਨੂੰ ਕਿਤੇ ਕੋਈ ਆਵਾਜ਼ ਮਾਰੀ, ਮੈਂ ਉਹਦੇ ਜੇਕਰ ਕੰਮ ਨਹੀਂ ਆ ਸਕਿਆ ਤਾਂ ਮੈਂ ਉਹਨੂੰ ਸਲਾਹ ਜ਼ਰੂਰ ਦਿੱਤੀ ਹੈ ਕਿ ਤੇਰਾ ਕੰਮ ਹੈ ਜਿਹੜਾ ਇਸ ਤਰੀਕੇ ਦੇ ਨਾਲ ਹੋ ਸਕਦਾ ਹੈ।
ਸੋ ਮੈਂ ਹਰ ਜਿਹੜੇ ਪਿਛਲੇ 26-27 ਸਾਲ ਤੋਂ, 1996 ਤੋਂ ਲੈ ਕੇ, ਜਦੋਂ ਮੈਂ ਆਪਦੇ ਪਿੰਡ ਦੇ ਵਿੱਚ ਪਹਿਲੀ ਵਾਰ ਕਲੱਬ ਬਣਾਈ ਸੀ, ਤੇ ਉਦੋਂ ਤੋਂ ਲੈ ਕੇ ਲਗਾਤਾਰ ਹੁਣ 2025 ਤੱਕ ਮੈਂ ਹਰ ਲੋੜਵੰਦ ਦੇ ਕੰਮ ਆਇਆ। ਤੇ ਅੱਜ ਮੇਰੇ ਤੇ ਭੀੜ ਪਈ ਹੈ, ਮੇਰੇ ਤੇ ਪ੍ਰਸ਼ਾਸਨ ਨੇ ਇੱਕ ਵਧੀਕੀ ਕੀਤੀ ਹੈ ਇੱਕ ਐਮਐਲਏ ਦੇ ਕਹਿਣ ਤੇ, ਜਿਹਦੇ ਮੈਂ ਭ੍ਰਿਸ਼ਟਾਚਾਰ ਦੇ ਪਤਾ ਨਹੀਂ ਕਿੰਨੇ ਕੁ ਜਿਹੜੇ ਹੈਗੇ ਆ ਉਹ ਕਿੱਸੇ ਆਪਣੇ ਜੀਡੀਬੀ ਨਿਊਜ਼ ਤੇ ਕਰ ਚੁੱਕਿਆ। ਉਸ ਐਮਐਲਏ ਵੱਲੋਂ ਮੈਨੂੰ ਜਿਹੜਾ ਹੈਗਾ ਡੈਫੇਮੇਸ਼ਨ ਨੋਟਿਸ ਦਿੱਤੇ ਗਏ ਦੋ ਵਾਰ। ਪਹਿਲਾਂ ਜਦੋਂ ਮੈਂ ਉਹਨਾਂ ਤੇ ਏਸੀਆਂ ਵਾਲੇ ਤੇ ਡਰਾਈਵਰ ਵਾਲੇ ਜਿਹੜੇ ਇਲਜ਼ਾਮ ਲਾਏ ਸੀ ਉਦੋਂ, ਤੇ ਹੁਣ ਜਦੋਂ ਮੈਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਬੇਨਕਾਬ ਕੀਤਾ ਹੈ ਕਿ ਉਹਨਾਂ ਨੇ ਕਿਵੇਂ ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਪ੍ਰਾਪਰਟੀਆਂ ਕਰਾਈਆਂ ਜਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਗੱਲਾਂ ਨੂੰ ਜਦੋਂ ਦਾ ਮੈਂ ਬੇਨਕਾਬ ਕੀਤਾ ਹੈ ਤਾਂ ਉਹ ਮੇਰੇ ਫੇਰ ਪਿੱਛੇ ਪਏ ਹੋਏ ਹੈ। ਔਰ ਉਹਨਾਂ ਨੇ ਇਹ ਐਸਪੀ ਬਾਲ ਕ੍ਰਿਸ਼ਨ ਸਿੰਗਲਾ ਨੂੰ ਕਹਿ ਕੇ, ਐਸਐਚਓ ਦੀ ਬਾਂਹ ਮਰੋੜ ਕੇ ਸਾਨੂੰ ਉਸ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਹੈ ਜਿਹੜਾ ਕਿ ਉਸ ਔਰਤ ਦੇ ਖਿਲਾਫ ਦਰਜ ਕੀਤਾ ਗਿਆ ਸੀ ਜਿਹੜੀ ਉਸ ਲੜਕੀ ਤੋਂ ਦੇਹ ਵਪਾਰ ਦਾ ਧੰਦਾ ਕਰਾਂਦੀ ਸੀ ਤੇ ਜਿਹਨੇ ਉਸ ਲੜਕੀ ਨੂੰ ਨਸ਼ੇ ਤੇ ਲਾਇਆ ਸੀ। ਸੋ ਅਸੀਂ ਸਾਰੇ ਸਬੂਤ ਲੈ ਕੇ ਆ ਰਹੇ ਹਾਂ, ਐਮਐਲਏ ਸਾਹਿਬ ਦੀਆਂ ਪ੍ਰਾਪਰਟੀਆਂ ਵਾਲੇ ਵੀ ਤੇ ਜਿਹੜਾ ਹੈਗਾ ਜੋ ਇਸ ਕੇਸ ਦੇ ਵਿੱਚ ਜੋ ਲੜਕੀ ਨਾਲ ਵਧੀਕੀ ਕੀਤੀ, ਕਿਵੇਂ ਮੈਡੀਕਲ ਸਟੋਰ ਵਾਲੇ ਨੂੰ, ਜਿਹੜਾ ਕਿ ਸਾਰੇ ਜਿਹੜਾ ਜੋ ਕੁਝ ਸਾਡੇ ਤੇ ਦੋਸ਼ ਲਾਏ ਗਏ ਆ ਉਹਦਾ ਗੁਨਾਹਗਾਰ ਉਹ ਸੀ,
ਉਹਨੂੰ ਬਚਾਇਆ ਗਿਆ।
ਉਹਨੂੰ ਬਚਾਇਆ ਗਿਆ। ਉਸ ਮੈਡੀਕਲ ਸਟੋਰ ਵਾਲੇ ਨੇ ਉਸ ਲੜਕੀ ਦੀ ਵੀਡੀਓ ਵਾਇਰਲ ਕੀਤੀ ਜਿਹਦੇ ਵਿੱਚ ਉਹਦਾ ਫੇਸ ਵੀ ਨਹੀਂ ਉਹਨੇ ਢਕਿਆ, ਤੇ ਉਹਨੇ ਜਿਹੜੇ ਕਿ ਬਿਆਨ ਇੱਕ ਜਾਰੀ ਕੀਤੇ ਜਿਹਦੇ ਵਿੱਚ ਉਹਨੇ ਉਹਦਾ ਨਾਂ, ਉਹਦਾ ਘਰ ਦਾ ਐਡਰੈਸ, ਸਾਰਾ ਕੁਝ ਜਿਹੜਾ ਜਨਤਕ ਕੀਤਾ।
ਮੈਡੀਕਲ ਸਟੋਰ ਵਾਲਾ ਪੈਸੇ, ਬਹੁਤ ਪੈਸੇ ਉਹਦੇ ਕੋਲੇ, ਮੋਟੇ ਪੈਸੇ ਚੜਾਏ ਹੋਣੇ।
ਮੋਟਾ ਪੈਸਾ ਚੜਾ ਕੇ।
ਅਸੀਂ ਦੇ ਨਹੀਂ ਸਕਦੇ।
ਐਸਐਚਓ ਕੋਟ ਈਸੇ ਖਾਂ ਨੂੰ ਚੈਲੰਜ ਕਰਦਾ ਕਿ ਆ ਜਾਓ ਭਾਈ, ਗ੍ਰਿਫਤਾਰ ਕਰ ਲਿਓ। ਤੁਸੀਂ ਮੇਰੇ ਸਾਲੇ ਦੇ ਭੋਗ ਵਾਲੇ ਦਿਨ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਸੀ ਨਾ, ਮੈਂ 17 ਤਰੀਕ ਨੂੰ ਆ ਰਿਹਾ ਤੇ ਮੋਗਾ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਜੇਕਰ ਤੁਹਾਨੂੰ ਮੈਨੂੰ ਯਕੀਨ ਹੈ ਕਿ ਵੀ ਮੈਂ ਤੁਹਾਡੇ ਕੰਮ ਮੈਂ ਸੱਚਾ ਹਾਂ, ਤਾਂ ਆ ਜਿਓ। ਤੇ ਇਹ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਤੁਹਾਨੂੰ ਕੱਲਾ ਕੱਲਾ ਪ੍ਰੂਫ ਹੈ ਜਿਹੜਾ ਰੱਖੂੰਗਾ। ਔਰ ਐਮਐਲਏ ਮੋਗਾ ਨੂੰ ਵੀ ਮੈਂ ਚੈਲੰਜ ਕਰਦਾ ਕਿ ਜੇਕਰ ਤੁਹਾਡੇ 'ਚ ਹਿੰਮਤ ਹੈ ਤਾਂ ਤੁਸੀਂ ਆ ਕੇ ਸਬੂਤ ਵੇਖਿਓ ਤੇ ਜਨਤਾ ਦੀ ਕਚਹਿਰੀ ਦੇ ਵਿੱਚ ਦੱਸਿਓ।
ਲਾਈਵ ਟੇਬਲ ਤੇ ਬਹਿ ਕੇ ਗੱਲ ਕਰੋ।
ਟੇਬਲ ਤੇ ਬਹਿ ਕੇ ਦੱਸਾਂਗੇ, ਸਾਹਮਣੇ ਬੈਠ ਕੇ ਗੱਲ ਕਰਾਂਗੇ, ਟੇਬਲ ਵਾਲੀ ਤਾਂ ਗੱਲ ਹੀ ਨਹੀਂ ਹੋਣੀ ਉੱਥੇ। ਸਾਹਮਣੇ ਬੈਠ ਕੇ ਗੱਲ ਕਰਾਂਗੇ, ਪੁੱਛੂੰਗਾ ਕਿ ਆਹ ਫਲਾਨਾ ਸਿੰਘ ਤੇਰਾ ਕੀ ਲੱਗਦਾ ਹੈ, ਆਹ ਫਲਾਨਾ ਸਿੰਘ ਤੇਰਾ ਕੀ ਲੱਗਦਾ ਹੈ। ਤੇ ਜੇਕਰ ਤੁਸੀਂ
ਨਿਕਲਿਆ ਨਾ ਸਾਡੇ 'ਚ 1% ਵੀ, ਤਾਂ ਵੀ ਅਸੀਂ ਦੋਸ਼ੀ ਹਾਂ। ਮੋਗੇ ਦੇ ਸ਼ਹਿਰ ਦੇ ਥੱਲੇ ਬਹਿ ਜਾਂਗੇ ਵੀ ਜੋ ਸਜ਼ਾ ਦੇਣੀ ਦੇ ਦਿਓ।
ਤੇ ਜ਼ਿਲ੍ਹਾ ਪ੍ਰਧਾਨ ਹਰਮਨ ਬਰਾੜ ਨੂੰ ਵੀ ਚੈਲੰਜ ਕਰਦਾ ਕਿ ਆ ਜੀ ਬਈ, ਤੁਸੀਂ ਜਸ਼ਪਾਲ ਸਿੰਗਲਾ ਨੂੰ ਅਗਵਾ ਕਰਕੇ ਉਹਦੇ ਤੋਂ ਦੋ ਵਾਰ ਬਿਆਨ ਲੈ ਕੇ ਬਦਲਾ ਕੇ ਪਟਵਾਰੀ ਨਿਰਵੈਰ ਸਿੰਘ ਦੇ ਰਾਹੀਂ ਕੀ ਕੀ ਕਰਵਾਇਆ, ਉਹਦਾ ਵੀ ਕੱਲਾ ਕੱਲਾ ਸਬੂਤ ਹੈ। ਸੋ ਆ ਜਾਓ ਬਈ, ਤੇ ਮੋਗੇ ਵਾਸੀਆਂ ਨੂੰ ਬੇਨਤੀ ਹੈ ਕਿ ਮੈਂ ਫੈਸਲਾ ਕਰ ਲਿਆ ਕਿ ਮੈਂ ਇਹਨਾਂ ਤੋਂ ਡਰਨਾ ਨਹੀਂ, ਮੈਂ ਘਰ ਛੱਡ ਕੇ ਭੱਜਣਾ ਨਹੀਂ, ਕਿਉਂਕਿ ਮੈਂ 1.5 ਮਹੀਨੇ ਪਹਿਲਾਂ ਆਪਦੀ ਪੱਤਰਕਾਰੀ ਦੇ ਨਾਲ ਨਾਲ ਹੱਕ ਸੱਚ ਦੀ ਕਮਾਈ ਕਰਨ ਵਾਸਤੇ ਆਪਦਾ ਇੱਕ ਡੇਅਰੀ ਫਾਰਮ ਬਣਾਇਆ ਪਿੰਡ ਦੇ ਵਿੱਚ। ਮੇਰੇ 8-9 ਪਸ਼ੂ ਹੈ ਘਰ ਦੇ ਵਿੱਚ, ਜਿਹੜੇ ਮੇਰੇ ਵੱਲੋਂ ਮੇਰੀ ਗੈਰ ਹਾਜ਼ਰੀ 'ਚ ਬਿਮਾਰ ਹੋਏ ਬੈਠੇ ਆ।
ਉਹ ਵੀ ਰੋਕ
ਮੈਂ ਹੱਕ ਸੱਚ ਦੀ ਖਾਣ ਵਾਲਾ ਬੰਦਾ ਹਾਂ, ਮੈਂ ਤੁਹਾਡੇ ਵਾਂਗੂ ਲੋਕਾਂ ਦਾ ਖੂਨ ਨਹੀਂ ਚੂਸਦਾ।
ਤੁਸੀਂ ਤਾਂ ਠੱਗੀਆਂ ਠੋਰੀਆਂ ਮਾਰ ਕੇ ਇੱਧਰ ਉੱਧਰੋਂ ਕਰਕੇ ਕਮਾ ਲੈਂਦੇ ਹੋ। ਅਸੀਂ ਗਰੀਬ ਬੰਦੇ ਆ, ਅਸੀਂ ਤਾਂ ਇੰਨਾ ਪੈਸਾ ਵੀ ਨਹੀਂ ਲਾ ਸਕਦੇ ਸੀ, ਮੈਡੀਕਲ ਸਟੋਰ ਵਾਲੇ ਵਾਂਗੂ SHO ਨੂੰ ਦੇ ਨਹੀਂ ਸਕਦੇ ਸੀ। ਉਹ ਇਸੇ ਕਰਕੇ ਹੀ ਅੱਜ ਭੱਜੇ ਫਿਰਦੇ, ਪਰਚੇ 'ਚ ਨਾਮ ਪੈ ਗਿਆ ਸਾਡਾ।
ਤੇ ਜਿਹੜੇ ਮੌਕੇ ਦੇ ਗਵਾਹ ਹੈ, ਉਹਨਾਂ ਦੀਆਂ ਸਾਰੀਆਂ ਕਾਲ ਰਿਕਾਰਡਿੰਗ ਮੈਂ ਜਨਤਾ ਦੀ ਕਚਹਿਰੀ 'ਚ ਰੱਖੂੰਗਾ ਔਰ ਉਹਨਾਂ ਦੀਆਂ ਵੀਡੀਓਜ਼ ਤੱਕ ਵੀ, ਹੋਰ ਸਾਰੇ ਕੱਲੀ ਕੱਲੀ ਵੀਡੀਓ ਮੈਂ ਜਨਤਾ ਦੀ ਕਚਹਿਰੀ 'ਚ ਰੱਖੂੰਗਾ। ਤੇ ਪੱਤਰਕਾਰ ਵੀਰਾਂ ਨੂੰ ਬੇਨਤੀ ਹੈ ਕਿ ਹਲੇ ਪੱਤਰਕਾਰ ਕਾਫੀ ਚੁੱਪ ਹੈ। ਇੱਕ ਦੋ ਪੱਤਰਕਾਰਾਂ ਨੇ ਵੀ ਜਿਹੜਾ ਹੈਗਾ ਕਾਫੀ ਰੋਲ ਨਿਭਾਇਆ ਮੇਰੇ ਤੇ ਪਰਚਾ ਦਰਜ ਕਰਾਉਣ ਦੇ ਵਿੱਚ, ਉਹਨਾਂ ਦੇ ਵੀ ਸਬੂਤ ਸਾਰੇ ਹੈਗੇ ਮੇਰੇ ਕੋਲੇ। ਸੋ ਬਾਈ, ਮੈਂ ਸੱਚੀ ਸੁੱਚੀ ਪੱਤਰਕਾਰੀ ਕਰ ਰਿਹਾ, ਮੈਂ ਦਲਾਲੀ ਨਹੀਂ ਕਰ ਰਿਹਾ ਤੇ ਇਹ ਐਵੇਂ ਹੀ ਜਾਰੀ ਰਹੂਗੀ। ਹੁਣ ਤਾਂ ਮੈਂ ਹੋਰ ਦ੍ਰਿੜ ਹੋ ਗਿਆ, ਇਹ ਜਾਰੀ ਰਹੂਗੀ। ਤੁਸੀਂ ਚਾਹੁੰਦੇ ਨਾ ਮੈਂ ਇਸ ਖੇਤਰ ਦੇ ਵਿੱਚੋਂ ਪਾਸੇ ਚਲਾ ਜਾਵਾਂ, ਮੈਂ ਪਾਸੇ ਨਹੀਂ ਜਾਂਦਾ। ਮੇਰਾ YouTube channel ਜਾਂ Facebook ਮੈਂ ਪੈਸੇ ਕਮਾਉਣ ਨੂੰ ਨਹੀਂ ਬਣਾਇਆ। ਮੈਂ ਤਾਂ ਆਪਦੇ ਪੱਲਿਓਂ ਪੈਸਾ, ਤੇਲ ਖਰਚ ਕੇ ਲੋਕਾਂ ਦੀ ਕਵਰੇਜ ਕਰਨ ਜਾਂਦਾ। ਅੱਜ ਤੱਕ ਮੋਗੇ ਜ਼ਿਲ੍ਹੇ ਦਾ ਇੱਕ ਵੀ ਬੰਦਾ ਕਹਿ ਦੇਵੇ ਵੀ ਮਹਿੰਦਰਪਾਲ ਲੂੰਬੇ ਨੇ ਸਾਡੇ ਤੋਂ ਖਬਰ ਕਰਨ ਦੇ ਬਦਲੇ 1 ਰੁਪਈਆ ਲਿਆ, ਤਾਂ ਮੈਂ ਪੱਤਰਕਾਰੀ ਖੇਤਰ ਛੱਡ ਦੂੰ।
ਚਾਹ ਦਾ ਕੱਪ ਵੀ ਪੀਤਾ ਹੋਵੇ।
ਇਹਨਾਂ ਦੇ ਨਾਲ ਮੈਂ ਆਪਦੀ ਗੱਡੀ, ਕਿਉਂਕਿ ਹੱਕ ਇਹ ਬਹੁਤ ਵਧੀਆ ਕੰਮ ਕਰ ਰਹੇ ਸੀ, ਉਹੀ ਕੰਮ ਕਰ ਰਹੇ ਸੀ ਜਿਹੜਾ ਮੈਂ 2005 ਤੋਂ ਕਰ ਰਿਹਾ ਸੀ ਅੰਦਰ ਖਾਤੇ।
ਨਾਲੇ ਇਮਾਨਦਾਰੀ ਨਾਲ ਚਾਹ ਦਾ ਕੱਪ ਅਸੀਂ ਵੀ ਨਹੀਂ ਪੀਤਾ ਕਿਸੇ ਨੇ।
ਇਹ ਬੰਦੇ ਦੀ ਗਵਾਹੀ ਮੈਂ ਭਰਦਾ ਕਿ ਇਹ ਬੰਦਾ ਇੱਕ ਵੀ ਇਹਨੇ, ਉਹ ਕਹਿੰਦੇ ਨੇ ਵੀ 10,000 ਰੁਪਏ ਦਾ ਲਾਲਚ ਦਿੱਤਾ। ਇਹਨੇ ਤਾਂ ਵਿਚਾਰੇ ਨੇ ਇਹ ਗੱਲ ਕਹੀ ਸੀ ਵੀ ਆਪਾਂ ਨੂੰ 500-700 ਹਜ਼ਾਰ ਦਾ ਰਾਸ਼ਨ ਲੈ ਦਈਏ, ਉਹਨਾਂ ਦੇ ਘਰ ਦੇ ਹਾਲਾਤ ਹੀ ਇੰਨੇ ਮਾੜੇ ਅਸੀਂ ਦੇਖੇ।
ਰੋਟੀ ਨਹੀਂ ਪੱਕਦੀ ਉਹਨਾਂ ਦੇ।
ਤੁਸੀਂ ਕੀ ਜਾਣੋ ਯਾਰ ਗਰੀਬ ਲੋਕਾਂ ਦਾ ਦਰਦ? ਤੁਸੀਂ ਕੀ ਜਾਣੋ ਕਿ ਲੋਕ ਕਿਹੜੇ ਹਾਲਾਤਾਂ 'ਚ ਜ਼ਿੰਦਗੀ ਜਿਉਂਦੇ ਪਏ ਆ, ਲੋਕ ਤੁਹਾਡੇ ਤੋਂ ਕਿੰਨੇ ਦੁਖੀ ਆ। SSP ਬਾਲ ਕ੍ਰਿਸ਼ਨ ਸਿੰਗਲਾ, ਸੁਣ ਲੈ ਬਾਈ, ਤੇਰੇ ਦੁੱਖੋਂ ਅਰਸ਼ਪ੍ਰੀਤ ਕੌਰ ਗਰੇਵਾਲ ਦਾ ਇਹ ਹਾਲ ਹੋਇਆ। ਤੇਰੇ ਕਰਕੇ ਉਹ ਜਿਹੜੀ ਅੱਜ ਭਗੌੜੀ ਹੋਈ ਵਿਚਾਰੀ, ਉਹਨੂੰ ਜੌਬ ਛੱਡ ਕੇ ਭੱਜਣਾ ਪੈ ਗਿਆ। ਤੇ ਹੁਣ ਤੂੰ SHO ਕੋਟ ਈਸੇ ਖਾਂ ਸੁਨੀਤਾ ਬਾਵਾ ਦੀ ਸਸਪੈਂਸ਼ਨ ਦਾ ਕਾਰਨ ਤੂੰ ਬਣਨਾ ਬਾਈ, ਮੈਂ ਤੈਨੂੰ ਦੱਸਦਾ।
ਕਿਉਂਕਿ ਜਿਹੜੇ ਅਸੀਂ ਸਬੂਤ ਉੱਤੋਂ ਤੱਕ ਪਹੁੰਚਾ ਦਿੱਤੇ ਨਾ, ਤੁਹਾਡੇ ਤਾਂ ਮੱਕੂ ਠੱਪਿਆ ਗਿਆ ਬਈ।
ਅਸੀਂ ਮਾੜਾ ਕੀ ਕੀਤਾ ਸੀ?
ਤੇ ਜੇ ਮੈਨੂੰ ਕੁਝ ਵੀ ਹੁੰਦਾ ਹੈ, ਕੋਈ ਮੇਰੇ ਤੇ ਹਮਲਾ ਹੁੰਦਾ ਹੈ ਜਾਂ ਹੋਰ ਹੈ, ਤਾਂ ਐਮਐਲਏ ਮੋਗਾ, ਐਸਪੀ ਬਾਲਕ੍ਰਿਸ਼ਨ ਸਿੰਗਲਾ ਤੇ ਉਹਦੇ ਤਸਕਰ ਯਾਰ ਜ਼ਿੰਮੇਵਾਰ ਹੋਣਗੇ, ਜਿਨ੍ਹਾਂ ਦੇ ਪਰਚੇ, ਜਿਨ੍ਹਾਂ ਦੇ ਖਿਲਾਫ ਜਿਹੜੀਆਂ ਮੇਰੀਆਂ ਕੀਤੀਆਂ ਸ਼ਿਕਾਇਤਾਂ ਵਾਪਸ ਕਰਾਉਣ ਵਾਸਤੇ ਇਹ ਮੇਰੇ ਤੇ ਦਬਾਅ ਪਾ ਰਿਹਾ ਸੀ। ਮੇਰੇ ਸਾਹਮਣੇ ਬਿਠਾ ਕੇ ਸੁਖਦੀਪ ਸਿੰਘ ਭੰਮ ਨੂੰ
ਧਮਕੀਆਂ ਦਿੱਤੀਆਂ ਨੇ,
ਜਿਹੜਾ 2017-18 ਤੋਂ ਨਸ਼ੇ ਦੇ ਵਿਰੁੱਧ ਕੰਮ ਕਰ ਰਿਹਾ, ਜਿਹਨੇ ਹਜ਼ਾਰਾਂ, ਜਿਹਨੇ ਪਤਾ ਨਹੀਂ ਕਿੰਨੇ ਐਸਐਸਪੀਆਂ ਦੇ ਨਾਲ ਕੈਂਪ ਲਾਏ ਆ, ਤੇ ਹਜ਼ਾਰਾਂ ਨੌਜਵਾਨਾਂ ਦਾ ਨਸ਼ਾ ਛਡਾ ਚੁੱਕਿਆ।
ਕਿਸੇ ਨੇ ਨਹੀਂ ਕਿਹਾ ਸੀ ਅੱਜ ਤੱਕ,
ਮੈਂ ਇਹਦਾ ਰਿਕਾਰਡ ਵੇਖ ਕੇ ਇਹਦਾ ਜਿਹੜੀ ਮਦਦ ਕਰ ਰਿਹਾ ਸੀਗਾ, ਮਦਦ ਨਹੀਂ, ਮੈਂ ਆਪਦੀ ਪੱਤਰਕਾਰੀ ਕਰ ਰਿਹਾ ਸੀ। ਜਦੋਂ ਮੈਂ ਕਾਲ ਰਿਕਾਰਡਿੰਗਾਂ ਤੁਹਾਡੇ ਸਾਹਮਣੇ ਰੱਖੂੰਗਾ ਨਾ, ਮੈਂ ਐਜ਼ ਏ ਪੱਤਰਕਾਰ ਵਿਚ ਰਿਹਾ। ਸੋ ਬਾਹਲੀਆਂ ਗੱਲਾਂ ਨਹੀਂ, ਲੰਬੀ ਹੋ ਜਾਏਗੀ ਵੀਡੀਓ। ਅਸਲੀ ਨਜ਼ਾਰਾ ਹੁਣ ਤੁਹਾਨੂੰ 17 ਤਰੀਕ ਨੂੰ ਦਿਖਾਵਾਂਗੇ। ਲੋਕੋ
ਪਹੁੰਚਣਾ ਬੇਨਤੀ ਆ ਵੀ ਇੱਕ ਇੱਕ ਸਾਰਿਆਂ ਨੂੰ ਬੇਨਤੀ ਇਹ ਆ, ਮੋਗੇ ਸ਼ਹਿਰ ਦੇ ਲੋਕਾਂ ਨੂੰ ਵੀ ਇੱਕ ਇੱਕ ਆਪਦੇ ਘਰ ਦਾ ਬੱਚਾ ਜ਼ਰੂਰ ਲੈ ਕੇ ਆਇਓ।
ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ, ਕਿਉਂਕਿ ਇਹ ਲੜਾਈ ਹੈ ਜਿਹੜੀ ਸੱਚਾਈ ਦੀ ਹੈ।
ਬੱਚਿਆਂ ਦੀ ਹੈ।
ਜੇਕਰ ਮੋਗੇ ਦੇ ਵਿੱਚ ਅੱਜ ਸੱਚ ਸਥਾਪਿਤ ਹੋ ਗਿਆ ਨਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਊਗਾ। ਉਹਨਾਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹੋ ਰਹੇ, ਉਹਨਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੋ ਰਹੇ, ਜਿਨ੍ਹਾਂ ਦੇ ਪਿੱਛੇ ਕੋਈ ਜਿਹੜਾ ਉਹਨਾਂ ਦੀ ਪੈਰਵਾਈ ਕਰਨ ਵਾਲਾ ਹੈ ਨਹੀਂ। ਵਿਧਵਾ ਔਰਤਾਂ, NRI ਲੋਕ ਜਾਂ ਹੋਰ, ਉਹਨਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਕਰੀ ਜਾਂਦੇ ਤੁਸੀਂ। ਮੈਂ ਕਹਿੰਦਾ ਮੇਰੇ ਕੋਲ ਕਿੰਨੇ ਕੇਸ ਹੈ ਤੁਹਾਡੇ ਇਦਾਂ ਦੇ?
ਤੁਹਾਡੇ ਬੱਚਿਆਂ ਨੂੰ ਨਾ ਹੱਥਾਂ 'ਚ ਕੱਲੇ ਕੱਲੇ ਘਰ ਤੱਕ ਇਹ ਸਿਰਿੰਜ ਪਹੁੰਚਾ ਦੇਣਗੇ। ਤੇ ਆ ਜਿਹੜੇ ਸਿਗਨੇਚਰ ਤੇ ਪ੍ਰੈਗਾ ਤੇ ਜੀਭ ਵਾਲੀ ਗੋਲੀ, ਜਿਹਦੇ ਖਿਲਾਫ ਅਸੀਂ ਲੜਨ ਆਏ ਸੀ ਮੋਗੇ 'ਚ, ਤੇ ਲੜੇ ਵੀ ਬਹੁਤ ਅਸੀਂ, ਰੇਡਾਂ ਵੀ ਕਰਾਈਆਂ, ਬੰਦ ਵੀ ਹੋ
ਤੇ ਜਿਹੜੇ ਤਸਕਰ ਦੇ ਸਾਹਮਣੇ ਬਿਠਾ ਕੇ ਤੁਸੀਂ ਮੇਰੇ ਤੇ ਦਬਾਅ ਪਾਇਆ ਸੀ ਵੀ ਇਹਦੇ ਖਿਲਾਫ ਕੀਤੀਆਂ ਸ਼ਿਕਾਇਤਾਂ ਵਾਪਸ ਲੈ ਲਾ, ਉਹ ਤਸਕਰ ਮੈਨੂੰ ਅੱਜ ਮਜ਼ਾਕ ਕਰ ਰਿਹਾ ਹੈ ਕਿ ਤੂੰ ਮੇਰਾ ਕੀ ਕਰ ਲਿਆ।
ਵੇਖਿਆ ਫਿਰ ਪਾਵਰ ਕਹਿੰਦਾ।
ਵੇਖਿਆ ਪਾਵਰ। ਸੋ ਬਾਈ, ਮੈਂ ਇਹ ਨਹੀਂ ਕਹਿੰਦਾ ਮੇਰੇ ਕੋਲ ਸੱਚ ਦੀ ਤਾਕਤ ਹੈ। ਮੈਂ ਅੱਜ ਤੱਕ ਸੱਚ ਤੇ ਚੱਲਿਆ ਔਰ ਵਾਹਿਗੁਰੂ ਨੇ ਕਦੇ ਮੇਰੀ ਪਿੱਠ ਨਹੀਂ ਲੱਗਣ ਦਿੱਤੀ। ਮੇਰੀ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਇਨਸਾਫ ਪਸੰਦ ਜਥੇਬੰਦੀਆਂ ਨੂੰ, ਮੇਰੇ ਤੇ ਇਹਨਾਂ ਨੇ ਅੱਗੇ ਇਹ ਇਲਜ਼ਾਮ ਲਵਾਤਾ ਸੀਗਾ ਕਿ ਵੀ ਮੈਂ ਮਾਫੀ ਮੰਗੀ ਹੈ।
ਸਮਝੌਤਾ ਕਰ।
ਤੇ ਘੰਟੇ ਡੇਢ ਘੰਟੇ ਬਾਅਦ ਹੀ ਇਹ ਉਹ ਪੋਸਟ ਡਿਲੀਟ ਹੋ ਗਈ ਸੀ ਉਹਦੇ ਸੋਸ਼ਲ ਮੀਡੀਆ ਅਕਾਊਂਟ ਤੋਂ। ਪਰ ਜਿਹੜੇ ਉਹ ਘੰਟੇ ਡੇਢ ਘੰਟੇ ਨੇ ਜੋ ਮੇਰਾ ਨੁਕਸਾਨ ਕੀਤਾ, ਤੁਹਾਡੇ ਤੇ ਮੇਰੇ ਦੇ ਵਿੱਚ ਡਿਫਰੈਂਸ ਪੈਦਾ ਕੀਤੇ, ਉਹ ਜਿਹੜੇ ਮੈਂ ਅੱਜ ਜਨਤਕ ਤੌਰ ਤੇ ਮਾਫੀ ਮੰਗ ਲੈਣਾ ਤੁਹਾਡੇ ਤੋਂ। ਮੈਂ ਉਹ ਬਹੁਤ ਵੱਡੀ ਗਲਤੀ ਕੀਤੀ ਜਿਹੜੇ ਮੈਂ ਪਤਵੰਤੇ ਲੋਕਾਂ ਦੇ ਕਹਿਣ ਤੇ ਇਹਦੇ ਘਰੇ ਚਲਾ ਗਿਆ। ਤੇ ਉੱਥੇ ਇਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਇਹ ਜਿਹੜਾ ਇਲਜ਼ਾਮ ਸਾਡੇ ਤੇ ਝੂਠਾ ਲੱਗ ਰਿਹਾ ਹੈ, ਤਾਂ ਇਹਨਾਂ ਨੇ ਬੱਚਿਆਂ ਦੀਆਂ ਕਸਮਾਂ ਤੱਕ ਖਾਧੀਆਂ। ਉੱਥੇ ਕੋਈ ਮਾਫੀ ਵਾਲੀ ਗੱਲ ਨਹੀਂ ਹੋਈ। ਜਿੰਨੇ ਲੋਕ ਮੇਰੇ ਨਾਲ ਗਏ ਉਹ ਇਸ ਗੱਲ ਦੇ ਗਵਾਹ ਹੈ।
ਸੋ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਮੇਥੋਂ ਇੱਕੋ ਇੱਕ ਗਲਤੀ ਹੋਈ ਹੈ ਜ਼ਿੰਦਗੀ ਦੇ ਵਿੱਚ, ਸੋ ਉਹਦੇ ਲਈ ਮੈਨੂੰ ਮਾਫ ਕਰਕੇ ਇਨਸਾਫ ਦੇ ਨਾਲ ਖੜ ਜਾਓ ਆ ਕੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅੱਗੇ ਤੋਂ ਮੈਂ ਤੁਹਾਡਾ ਭਰਾ, ਤੁਹਾਡਾ ਪੁੱਤ ਬਣ ਕੇ ਚੱਲੂੰਗਾ ਤੇ ਤੁਹਾਡੇ ਨਾਲ ਖੜੂੰਗਾ। ਅੱਗੇ ਵੀ ਖੜਿਆ, ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਹੈ ਕਿ ਮੈਂ ਜਿਹੜਾ ਪਹਿਲੇ ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਵੀ ਜੋ ਡੱਲੇਵਾਲ ਜੀ ਨੇ ਵੀ ਚਲਾਇਆ, ਸੰਯੁਕਤ ਕਿਸਾਨ ਮੋਰਚੇ ਦੀ ਵੀ ਹਰ ਕਵਰੇਜ ਕਰਨ ਲਈ ਤਿਆਰ ਰਿਹਾ ਤੇ ਲਾਈਵ ਵੀ ਚਲਾਇਆ ਜਦੋਂ ਜਦੋਂ ਕਿਤੇ ਮੈਨੂੰ ਲੱਗਿਆ ਕਿ ਅੱਜ ਵੱਡਾ ਇੰਪੋਰਟੈਂਟ ਪ੍ਰੋਗਰਾਮ ਹੈਗਾ।
ਖਾਲਸਾ।
ਸੋ ਸੰਘਰਸ਼ੀਲ ਜਥੇਬੰਦੀਆਂ ਨੂੰ, ਕਿਸਾਨਾਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਸਾਰੇ ਮੇਰੇ ਕਿਰਦਾਰ ਬਾਰੇ ਜਾਣਦੇ ਆ, ਸਾਰਿਆਂ ਨੂੰ ਬੇਨਤੀ ਹੈ ਤੇ ਆਮ ਲੋਕਾਂ ਨੂੰ ਕਿ ਜਰੂਰ 17 ਤਰੀਕ ਨੂੰ ਸਵੇਰ 10 ਵਜੇ ਐਸਐਸਪੀ ਦਫ਼ਤਰ ਆ ਜਾਓ ਤੇ ਜੇਕਰ ਪੁਲਿਸ ਮੈਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਈ ਤਾਂ ਫਿਰ ਭੁੱਲ ਜਿਓ ਕਿ ਕਦੇ ਕੋਈ ਤੁਹਾਡੇ ਹੱਕ ਦੇ ਵਿੱਚ ਖੜੂਗਾ ਤੇ ਕੋਈ ਤੁਹਾਡੀ ਗੱਲ ਸੁਣੂਗਾ।
ਸੁਬਾਹ 10 ਵਜੇ। ਤੁਸੀਂ ਸਾਰੀ ਮੋਗੇ ਦੀ ਸੰਗਤ ਨੂੰ ਇਹੀ ਬੇਨਤੀ ਕਰਦੇ ਵੀ ਜਾਂਚ ਕਰਾ ਲਓ। ਜੇ ਜਾਂਚ ਦੇ ਵਿੱਚ ਸਾਡਾ 1% ਵੀ ਕਸੂਰ ਆ ਨਾ, ਅਸੀਂ ਆਪ ਸਰੈਂਡਰ ਕਰ ਦਾਂਗੇ।
ਹਾਂ, ਸਰੈਂਡਰ ਕਰ ਦਿਆਂਗੇ।
ਅਸੀਂ ਵਾਅਦਾ ਕਰਦੇ ਅਸੀਂ ਵਾਅਦਾ ਇਹ ਵਾਅਦਾ ਕਰਦੇ ਹਾਂ।
ਮੈਂ 20 ਸਾਲ ਜੇਲ੍ਹ ਜਾਣ ਨੂੰ ਤਿਆਰ ਹਾਂ। ਕੋਈ ਚੱਕਰ ਨਹੀਂ। ਮੈਂ ਉਸ ਲੜਕੀ ਨੂੰ ਜਿੱਦਣ ਪਹਿਲੇ ਦਿਨ ਮਿਲਿਆ ਸੀ ਨਾ, ਉਹਦੇ ਘਰੇ ਜਾ ਕੇ, ਜਿੱਦਣ ਉਹ ਬਿਲਕੁਲ ਸੁਰਤ ਦੇ ਵਿੱਚ ਸੀਗੀ, ਮੈਂ ਉਹਨੂੰ ਇੱਕੋ ਗੱਲ ਕਹੀ ਸੀ, ਬੇਟੇ, ਮੇਰੀ ਬੇਟੀ 22 ਸਾਲ ਦੀ ਹੋਣ ਵਾਲੀ ਹੈ ਤੇ ਤੇਰੀ ਉਮਰ 17 ਸਾਲ ਹੈ। ਮੈਂ ਆਪਦੀ ਬੇਟੀ ਸਮਝ ਕੇ ਤੈਨੂੰ ਇਹ ਗੱਲ ਕਹਿਣਾ ਕਿ ਮੈਂ ਤੇਰੀ ਜ਼ਿੰਦਗੀ ਸਵਾਰਨ ਦੇ ਵਿੱਚ ਪੂਰਾ ਯੋਗਦਾਨ ਪਾਊਂਗਾ, ਮੈਨੂੰ ਭਾਵੇਂ ਪੱਲਿਓਂ ਜਿੰਨਾ ਮਰਜ਼ੀ ਪੈਸਾ ਖਰਚਾ ਕਰਨਾ ਪੈ ਜੇ। ਇਹ ਲੜਕੀ ਉਹ ਗੱਲ ਨੂੰ ਕਹੂਗੀ। ਇਹ ਉਸ ਲੜਕੀ ਨੂੰ ਹਾਈਜੈਕ ਕਰੀ ਤੁਰੇ ਫਿਰਦੇ ਆ, ਜਦ ਕਿ, ਹਾਂ, ਮੈਡੀਕਲ ਸਟੋਰ ਵਾਲਾ ਤੇ ਪੁਲਿਸ ਰਲ ਕੇ ਉਹਨੂੰ ਹਾਈਜੈਕ ਕਰੀ ਤੁਰੇ ਫਿਰਦੇ ਆ, ਜਦ ਕਿ ਉਹਨੂੰ ਕਿਸੇ ਚੰਗੇ ਹਸਪਤਾਲ ਦੇ ਵਿੱਚ ਦਾਖਲ ਕਰਾਉਣ ਦੀ ਲੋੜ ਸੀ, ਉਹਦਾ ਪੁਨਰ ਵਸੇਬਾ, ਰੀਹੈਬਿਲਿਟੇਸ਼ਨ ਕਰਨ ਦੀ ਲੋੜ ਸੀ। ਸੋ ਇਦਾਂ ਦੀਆਂ ਕਾਰਵਾਈਆਂ ਨਹੀਂ ਚੱਲਣੀਆਂ ਬਈ। ਜਿੰਨੀ ਦੇਰ ਤੱਕ ਮੋਗੇ ਦੇ ਵਿੱਚ ਮਹਿੰਦਰਪਾਲ ਜਿਉਂਦਾ ਹੈ, ਮੈਂ ਤਾਂ ਨਹੀਂ ਇਦਾਂ ਦਾ ਹੋਣ ਦੇਊਂਗਾ। ਮੈਂ ਤਾਂ ਬੋਲੂੰਗਾ। ਤੇ ਜੇ ਤੁਸੀਂ ਮੇਰਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਸਾਰੇ ਤਸਕਰਾਂ ਤੋਂ ਵੀ ਲੈ ਕੇ ਜਿਨ੍ਹਾਂ ਦੇ ਖਿਲਾਫ ਮੇਰੀਆਂ ਸ਼ਿਕਾਇਤਾਂ ਹੈ, ਉਹਨੂੰ ਵੀ ਚੈਲੰਜ ਕਰਦਾ, ਪੁਲਿਸ ਨੂੰ ਵੀ ਇਹ ਗੱਲ ਦਾ ਕਹਿਣਾ ਕਿ ਮੇਰੀ ਜਾਂ ਪੋਲੀਟੀਕਲ ਲੋਕ ਹੈ ਜਿਨ੍ਹਾਂ ਦੇ ਖਿਲਾਫ ਮੈਂ ਖਬਰਾਂ ਕੀਤੀਆਂ ਜਾਂ ਜਿਨ੍ਹਾਂ ਦੇ ਨਾਲ ਮੇਰਾ ਹੁਣ ਤੱਕ ਰੌਲਾ ਰਿਹਾ ਹੈ, ਜੇਕਰ ਮੈਨੂੰ ਕੁਝ ਵੀ ਹੁੰਦਾ ਤੇ ਇਹ ਸਾਰੇ ਲੋਕ ਜ਼ਿੰਮੇਵਾਰ ਹੋਣਗੇ। ਮੈਂ ਆਪਦੇ ਡੇਅਰੀ ਫਾਰਮ ਦਾ ਕੰਮ ਕਰਨਾ ਚਾਹੁੰਦਾ। ਮੈਂ 17 ਤਰੀਕ ਨੂੰ ਆਪਦੇ ਘਰੇ ਜਾਣਾ ਹੈ ਤੇ ਲੋਕੋ, ਤੁਹਾਡੇ ਸਹਿਯੋਗ ਦੇ ਨਾਲ ਜਾਣਾ। ਮੈਂ ਇੱਕ ਹੋਰ ਗੱਲ ਕਹੂੰਗਾ ਕਿ ਮੈਂ ਨਿਰਪੱਖ ਪੱਤਰਕਾਰੀ ਨਹੀਂ ਕਰਦਾ, ਮੈਂ ਲੋਕ ਪੱਖੀ ਪੱਤਰਕਾਰੀ ਕਰਦਾ। ਜਦੋਂ ਮੈਨੂੰ ਪਤਾ ਲੱਗ ਜਾਂਦਾ ਨਾ ਕਿ ਲੋਕਾਂ ਦੇ ਪੱਖ ਦੇ ਵਿੱਚ ਆਹ ਗੱਲ ਜਾਂਦੀ ਹੈ, ਮੈਂ ਨਹੀਂ ਜ਼ਰੂਰੀ ਸਮਝਦਾ ਵੀ ਮੈਂ ਫਲਾਨੇ ਦਾ ਵਰਸ਼ਨ ਲਵਾਂ ਜਾਂ ਨਾ ਲਵਾਂ। ਜਿਹੜਾ ਹੈ ਹੀ ਚੋਰ, ਉਹਨੂੰ ਮੈਂ ਕੈਮਰੇ ਦੇ ਸਾਹਮਣੇ ਵਿਖਾ ਕੇ ਕੀ ਮੈਂ ਉਹਦੀ ਸੱਚਾਈ ਦਿਖਾਵਾਂ ਲੋਕਾਂ ਨੂੰ? ਮੈਨੂੰ ਹੀ ਜਦੋਂ ਸ਼ੋਰ ਹੋ ਗਿਆ, ਮੈਂ ਪੱਤਰਕਾਰ ਕਾਹਦਾ? ਜੇਕਰ ਮੈਨੂੰ ਹੀ ਨਹੀਂ ਸ਼ੋਰ ਹੋਇਆ ਵੀ ਕਿਹੜਾ ਬੰਦਾ ਸਹੀ ਹੈ ਤੇ ਕਿਹੜਾ ਗਲਤ ਹੈ। ਇਹ ਤਾਂ ਉਹ ਲੋਕ ਕਰਦੇ ਹੁੰਦੇ ਵੀ ਇੱਕ ਬੰਦੇ ਦੀ ਵੀਡੀਓ ਬਣਾ ਕੇ ਫਿਰ ਦੂਜੇ ਨਾਲ ਜਾ ਕੇ ਸੌਦਾ ਕਰਦੇ ਆ ਕਿ ਆਹ ਆ ਗਈ ਤੇਰੀ ਵੀਡੀਓ ਬਾਈ, ਦੱਸ ਕਿੰਨੇ ਪੈਸੇ ਦਿੰਨਾ।
ਸੋ ਮੈਂ ਬਾਹਲੀਆਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ। ਮੈਂ ਜਦੋਂ ਇਸ ਫੀਲਡ ਦੇ ਵਿੱਚ ਆਇਆ ਸੀ ਤਾਂ ਮੈਂ ਇਹਦੇ ਸਾਰੇ ਚੰਗੇ ਜਾਂ ਮਾੜੇ ਪ੍ਰਭਾਵ ਸਮਝ ਕੇ ਹੀ ਆਇਆ ਸੀਗਾ। ਮੈਨੂੰ ਪਤਾ ਸੀਗਾ ਵੀ ਮੇਰੇ ਨਾਲ ਇਦਾਂ ਹੋ ਸਕਦਾ ਤੇ ਤੁਸੀਂ ਬਹੁਤ ਜਲਦੀ ਉਹ ਕੰਮ ਕਰਤਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ 17 ਤਰੀਕ ਨੂੰ ਜਿਹੜਾ ਹੈਗਾ ਸਵੇਰ 10 ਵਜੇ ਐਸਐਸਪੀ ਦਫ਼ਤਰ ਮੋਗਾ ਦੇ ਸਾਹਮਣੇ ਤੁਸੀਂ ਆਉਣਾ ਹੈ ਤੇ ਜੇਕਰ ਇਹ ਚਾਹੁੰਦੇ ਆ ਕਿ ਵੀ ਸੱਚਾਈ ਜਿਉਂਦੀ ਰਵੇ ਤਾਂ ਜ਼ਰੂਰ ਆਉਣਾ ਹੈ।
ਆਪਾਂ ਪੱਕਾ ਮੋਰਚਾ ਲਾਉਣਾ।
ਤੇ ਜੇਕਰ ਤੁਸੀਂ ਚਾਹੁੰਦੇ ਆ ਕਿ ਮਹਿੰਦਰਪਾਲ ਲੂੰਬਾ ਜਿਹੜਾ ਉਹ ਤਾਂ ਬੇਵਕੂਫ ਬੰਦਾ ਹੈ, ਉਹਨੇ ਐਵੇਂ ਆਪਦੇ 26 27 ਸਾਲ ਦੇ ਐਵੇਂ ਖਰਾਬ ਕਰਤੇ ਹੀ ਹੈ, ਉਹਨੇ ਸਾਡਾ ਕੀ ਸਵਾਰਤਾ, ਤਾਂ ਫਿਰ ਭਾਈ ਕੋਈ ਗੱਲ ਨਹੀਂ, ਮੈਂ ਜੇਲ੍ਹ ਜਾਣ ਲਈ ਤਿਆਰ ਹਾਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਮੈਂ ਵੀ ਸਾਰਾ।